ਸਾਹਿਬ ਜੀ ਸੁਹੀ ਮਹੱਲਾ ਪੰਜਵਾ ਦਰਸ਼ਨ ਦੇਖ ਜੀਵਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ ਦਰਸ਼ਨ ਦੇਖ ਜੀਵਾ ਗੁਰ ਤੇਰਾ ਪ੍ਰਭੂ ਮੇਰਾ ਇਹੇ ਬੇਨਤੀ ਸੁਣ ਪ੍ਰਭ ਮੇਰੇ ਦੇਹ ਨਾਮ ਕਰ ਆਪਣੇ ਤੇਰੇ ਰਹਾਉ ਆਪਣੀ ਸ਼ਰਨ ਰਾਖ ਪ੍ਰਭ ਦਾਤੇ ਜਿਵਨ ਪ੍ਰਸਾਦ ਕਿਨੈ ਦਿਲ ਲੈ ਜਾਤੇ ਬਿਨੋ ਪ੍ਰਭ ਮੇਰੇ ਕੀਤਾ ਚਰਨ ਕਮਲ ਵਸਹਿ ਮੇਰਾ ਕੀਤਾ ਨਾਨਕ ਏਕ ਕਰੈ ਅਰਦਾਸ ਵਿਸਰ ਨਾਹੀ ਪੂਰਨ ਗੁਣਤਾਸ ਨਾਨਕ ਨਾਹੀ ਪੂਰਨ ਗੁਣਤਾਸ ਵਾਹਿਗੁਰੂ ਕੀ ਕਾਟ ਸਾਹਿਬ ਸ਼੍ਰੀ ਵਾਹਿ